ਸ਼ਹਿਰ ਦਾ ਢੈਂਗੜਪੁਰ ਬੰਨ੍ਹ ਹੈ ਔਰ ਜੰਗੀ ਪੱਧਰ ਦੇ ਉੱਤੇ ਇੱਥੇ ਜਿਹੜੀਆਂ ਸੇਵਾਵਾਂ ਉਹ ਨਿਭਾਈਆਂ ਜਾ ਰਹੀਆਂ। ਤੁਸੀਂ ਦੇਖੋ ਕਿ ਇੱਥੇ ਦੱਸ ਰਹੇ ਆ ਲੋਕ, ਦੱਸ ਰਹੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆ ਕੇ ਇੱਥੇ ਸੇਵਾਵਾਂ ਨਿਭਾ ਰਹੇ ਆ ਦਿਨ ਰਾਤ। ਕਿਉਂਕਿ ਮੈਂ ਹਜ਼ਾਰਾਂ ਦੀ ਗਿਣਤੀ ਇਸ ਕਰਕੇ ਕਹਿ ਰਿਹਾ ਕਿਉਂਕਿ ਚੌਵੀ ਘੰਟੇ ਤੇ ਸੇਵਾਵਾਂ ਚੱਲਦੀਆਂ। ਕੁਝ ਲੋਕ ਆਉਂਦੇ ਆ, ਸੇਵਾ ਕਰਦੇ ਆ, ਫਿਰ ਚੱਲ ਜਾਂਦੇ ਆ, ਫਿਰ ਕੁਝ ਲੋਕ ਆਉਂਦੇ ਆ। ਸੋ ਇਸ ਤਰੀਕੇ ਦੇ ਨਾਲ ਇੱਥੇ ਜਿਹੜੀਆਂ ਸੇਵਾਵਾਂ ਉਹ ਲੋਕਾਂ ਦੇ ਵੱਲੋਂ ਨਿਭਾਈਆਂ ਜਾ ਰਹੀਆਂ ਔਰ ਇਹ ਜਿਹੜਾ ਬੰਨ੍ਹ ਹੈ ਇਸ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਝ ਲੋਕ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤੁਸੀਂ ਪਾਣੀ ਦਾ ਵਹਾਅ ਦੇਖੋ, ਪਾਣੀ ਦਾ ਵਹਾਅ ਤੇਜ਼ ਹੈ ਔਰ ਇੱਥੇ ਕੁਝ ਪਿੰਡ ਵਾਸੀ ਨੇ, ਕਿਉਂਕਿ ਅਸੀਂ ਤੁਹਾਨੂੰ ਜਦੋਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਕਈ ਪਿੰਡਾਂ ਦੇ ਲੋਕ ਇੱਥੇ ਆ ਕੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਆਪ ਮੁਹਾਰੇ। ਅ, ਬਾਬਾ ਜੀ, ਕੀ ਨਾਮ ਹੈ, ਪਿੰਡ ਕਿਹੜਾ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਨੰਬਰਦਾਰ, ਪਿੰਡ ਮੇਰਾ ਮਲਕਪੁਰ।
ਅੱਛਾ ਜੀ, ਤੇ ਇਹ ਇਹ ਹਾਲਾਤ ਬਣਨ ਦੇ ਤੁਸੀਂ ਕਾਰਨ ਕੀ ਸਮਝਦੇ ਹੋ ਵੀ ਕੀ ਕਾਰਨ ਇਹ ਹਾਲਾਤ ਬਣ ਗਏ?
ਇਹ ਕਾਰਨ ਹਰ ਕੇ ਸਰ, ਜਦੋਂ ਪਾਣੀ ਜ਼ਿਆਦਾ ਆਇਆ ਨਾ, ਪ੍ਰੈਸ਼ਰ ਸਾਰਾ ਇੱਧਰ ਪੈ ਗਿਆ।
ਹੂੰ
ਇੱਧਰ ਪੈਣ ਕਰਕੇ ਸਾਡੀ ਜਿਹੜਾ ਬੰਨ ਸੀਗਾ ਉਹ ਬਚ ਗਿਆ, ਆਹ ਢਹਿ ਗਿਆ।
ਹੂੰ
ਇਹ ਢਹਿਣ ਕੇ ਸਾਡਾ ਨੁਕਸਾਨ ਹੋ ਰਿਹਾ ਨਾ, ਇਸ ਬੰਨ ਢਹਿਣ ਦੇ ਕਰਕੇ ਹੋ ਗਿਆ। ਹੁਣ ਜਨਤਾ ਆ ਗਈ ਹੈ ਬਹੁਤ ਜ਼ਿਆਦਾ, ਹਵਾ ਹੁਣ ਟਰਾਲੀਆਂ ਆ ਕੇ ਇੱਥੇ ਲੱਗ ਰਹੀਆਂ, ਇਸ ਕਰਕੇ ਬਚਾਅ ਹੋ ਰਿਹਾ ਬਸ।
ਇਹ ਇਹ ਬੰਨ ਪੱਕੇ ਕਰਨ ਦੇ ਲਈ ਸਰਕਾਰ ਦੇ ਵੱਲੋਂ ਕੋਈ ਉਪਰਾਲਾ ਪਹਿਲਾਂ ਨਹੀਂ ਕੀਤਾ ਗਿਆ?
ਨਹੀਂ ਸਰ, ਕੋਈ ਨਹੀਂ ਕੀਤਾ ਗਿਆ ਅੱਜ ਤੱਕ ਵੀ, ਕਿਉਂਕਿ ਜ਼ਿਆਦਾ ਇਹ ਬੰਨ ਢਹਿ ਰਿਹਾ ਤੇਈ ਦਾ।
ਤੇ ਹੂੰ
ਤੇਈ ਤੋਂ ਬਾਅਦ ਕਿਸੇ ਕੋਈ ਵੀ ਅਫਸਰ ਨਹੀਂ ਇੱਥੇ ਮੌਕੇ ਤੇ ਆਇਆ, ਨਾ ਕਿਸੇ ਨੇ ਕੁਛ ਕੀਤਾ।
ਕਹਿੰਦੇ ਕੁਛ ਇਹਦੇ ਪੈਸੇ ਵੀ ਪਾਸ ਹੋਏ ਪਏ ਸੀ ਵੀ ਇਹਨੂੰ ਪੱਕਾ ਕਰਨ ਦੇ ਲਈ ਜਾਂ ਕੁਛ ਕਰਨ ਦੇ ਲਈ।
ਨਹੀਂ ਸਰ, ਸਾਨੂੰ ਜਨਤਾ ਨੂੰ ਕੋਈ ਪਤਾ ਨਹੀਂ।
ਹਾਂ
ਜੇ ਪੈਸੇ ਪਾਸ ਹੋਏ ਹੁੰਦੇ ਇੱਥੇ ਲੱਗਦੇ ਤਾਂ ਸਹੀ, ਇੱਥੇ ਲੱਗਿਆ ਕੋਈ ਪੈਸਾ ਨਹੀਂ।
ਹੂੰ
ਆ ਤਾਂ ਜੋ ਆਹ ਕਰ ਰਹੀ ਹੈ ਜਨਤਾ ਕਰ ਰਹੀ ਹੈ, ਜਨਤਾ ਬਚਾਅ ਕਰ ਰਹੀ ਹੈ।
ਅੱਛਾ ਹੂੰ ਹੂੰ ਤੇ ਸਰਕਾਰ ਦਾ ਇੱਥੇ ਕਿੱਦਾਂ ਦਾ ਰੋਲ ਸਰਕਾਰ ਨੇ ਅਦਾ ਕੀਤਾ?
ਸਰਕਾਰ ਨੇ ਜਿੰਨਾ ਕੁ ਹੋ ਸਕਿਆ ਮਾੜਾ ਮੋਟਾ ਦਵਾਈਆਂ ਸ਼ਵਾਈਆਂ ਦਿੱਤੀਆਂ, ਭੇਜੀਆਂ ਜਨਤਾ ਵਾਸਤੇ। ਲੰਗਰ ਜਨਤਾ ਲੈ ਕੇ ਆਉਂਦੀ, ਸਰਕਾਰ ਵਾਸਤੇ ਕੋਈ ਲੰਗਰ ਨਹੀਂ ਆ ਰਿਹਾ।
ਹਾਂ, ਅਸੀਂ ਗੱਲ ਕੀਤੀ ਉੱਥੇ ਅ, ਸੰਸਥਾਵਾਂ ਦੇ ਵੱਲੋਂ ਮ- ਮਤਲਬ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ, ਲੰਗਰ ਵੀ ਲਗਾਏ ਜਾ ਰਹੇ ਚੌਵੀ ਘੰਟੇ।
ਹਾਂਜੀ ਹਾਂਜੀ, ਲੱਗ ਰਿਹਾ ਜੀ ਜਨਤਾ ਚੌਵੀ ਘੰਟੇ ਇੱਥੇ ਰਹੀ ਹੈ, ਕੰਮ ਕਰ ਰਹੀ ਹੈ।
ਉਹ ਤਾਂ ਡਾਕਟਰ ਆਪਣੇ ਤੌਰ 'ਤੇ ਹੀ ਲੈ ਕੇ ਆਉਂਦੇ ਜੀ, ਕੋਈ ਕਿਸੇ ਕਿਸੇ ਦੇ ਕਹਿਣ 'ਤੇ ਨਹੀਂ ਲੈ ਕੇ ਆਉਂਦੇ, ਉਹ ਆਪਣੇ ਤੌਰ 'ਤੇ ਹੀ ਸੇਵਾ ਕਰ ਰਹੇ ਆ ਜੀ।
ਹਾਂ ਹਾਂਜੀ ਹਾਂਜੀ
ਵੀ ਜਿੱਦਾਂ ਹੁਣ ਦਿਨ ਰਾਤ ਪਾਣੀ 'ਚ ਸੇਵਾ ਕਰਦੇ ਆ, ਕਿਸੇ ਨੂੰ ਕੋਈ ਬਿਮਾਰੀ ਜਿੱਦਾਂ ਹੱਥਾਂ ਪਰ ਪਾਣੀ ਨਾਲ ਹੋ ਜਾਂਦਾ, ਹੱਥ ਖਰਾਬ, ਪੈਰ ਖਰਾਬ, ਹਾਂਜੀ, ਉਹਦੇ ਕਰਕੇ ਡਾਕਟਰ, ਕਿਸੇ ਨੂੰ ਬੁਖਾਰ ਹੋ ਜਾਂਦਾ ਜੀ ਪਾਣੀ 'ਚ ਰਹਿਣ ਨਾਲ, ਉਹਦੇ ਕਰਕੇ ਡਾਕਟਰ ਆਪ ਸੇਵਾ ਕਰਦੇ, ਕਿਸੇ ਦੇ ਕਹਿਣ 'ਤੇ ਨਹੀਂ ਕਰਦੇ ਜੀ, ਉਹ ਆਪਣੇ ਤੌਰ 'ਤੇ ਸੇਵਾ ਕਰਦੇ ਜੀ।
ਹੂੰ ਜੀ ਬਿਲਕੁਲ, ਹੱਥ ਪੈਰ। ਹਾਂ, ਆਪਣੇ ਤੌਰ ਤੇ।
ਹਾਂਜੀ।
ਅੱਛਾ ਬਾਪੂ, ਤੁਸੀਂ ਅਠਾਸੀ ਵਾਲਾ ਵੀ ਮਾਹੌਲ ਦੇਖਿਆ ਹੋਣਾ। ਅਠਾਸੀ ਕਿ ਇਹ ਅਠਾਸੀ ਵਰਗਾ ਮਾਹੌਲ ਬਣ ਗਿਆ ਜਾਂ ਅਠਾਸੀ ਤੋਂ ਵਰ- ਵਰਗਾ ਮਾਹੌਲ ਬਣਨ ਤੋਂ ਪਿੰਡ ਵਾਲਿਆਂ ਨੇ ਬਚਾਅ ਕਰਵਾ ਲਿਆ?
ਸਰ ਬਣ ਗਿਆ ਤਾਂ, ਪਰ ਜਨਤਾ ਟੁੱਟ ਕੇ ਪੈ ਗਈ, ਜਨਤਾ ਨੇ ਬਚਾਅ ਕੀਤਾ ਜੋ ਕੀਤਾ।
ਜਨਤਾ ਨੇ ਬਚਾ।
ਇਹ ਅਠਾਸੀ ਵਾਲਾ ਹਾਲਤ ਹੈ, ਅਠਾਸੀ 'ਚ ਵੀ ਇਹ ਹਾਲ ਹੋਇਆ, ਅਠੱਤਰ 'ਚ ਵੀ ਇਹ ਹੋਇਆ, ਇਹ ਉੱਨੀ 'ਚ ਵੀ ਇਹ ਹਾਲ ਬਣਿਆ।
ਹੂੰ
ਅਗਰ ਉੱਨੀ ਵਿੱਚ ਇੱਦਾਂ ਹੀ ਜਨਤਾ ਨਾ ਪੈਂਦੀ ਤਾਂ ਸਾਡਾ ਕੋਈ ਬਚਾਅ ਨਹੀਂ ਸੀਗਾ।
ਹੂੰ ਅਠਾਸੀ ਦੇ ਵਿੱਚ ਕੀ ਹੋਇਆ ਸੀ?
ਅਠ ਉਹ ਨਹੀਂ ਸਰ, ਰਾਤ ਨੂੰ ਪਾਣੀ ਆਇਆ, ਜਨਤਾ ਨੂੰ ਨਹੀਂ ਪਤਾ ਲੱਗਾ।
ਕਹਿੰਦੇ ਉਹ ਰਾਤ ਨੂੰ ਪਾਣੀ ਛੱਡਤਾ ਸੀ। ਹੂੰ
ਉਹ ਰਾਤੋਂ ਰਾਤ ਪਾਣੀ ਆਉਣ ਕਰਕੇ ਸਾਡੇ ਪਿੰਡਾਂ 'ਚੋਂ ਪਾਣੀ ਬਣਿਆ, ਸਵੇਰੇ ਚਾਰ ਵਜੇ ਵੜਿਆ ਜੀ।
ਹੂੰ
ਉਸ ਕਰਕੇ ਵੀ ਜਿਹੜੀ ਜਨਤਾ ਦਾ ਨੁਕਸਾਨ ਹੋਇਆ, ਉਸ ਕਰਕੇ ਹੋ ਗਿਆ ਪਾਣੀ ਰਾਤ ਨੂੰ ਆਇਆ, ਇਹ ਆਇਆ ਦਿਨ ਨੂੰ ਪਾਣੀ, ਇਸ ਕਰਕੇ ਇਲਾਕਾ ਸਾਰਾ ਟੁੱਟ ਕੇ ਪੈ ਗਿਆ ਇੱਥੇ।
ਪਾਣੀ ਰਾਤ ਨੂੰ।
ਇਲਾਕੇ ਦੇ ਆਉਣ ਕਰਕੇ ਸਾਡਾ ਬਚਾਅ ਹੋ ਗਿਆ ਜੀ।
ਅੱਛਾ, ਜੇ ਇਹ ਰੱਬ ਨਾ ਕਰੇ ਸਮੇਂ ਸਿਰ ਪਿੰਡ ਦੇ ਲੋਕ ਇੱਥੇ ਨਾ ਪਹੁੰਚੇ ਹੁੰਦੇ, ਜੇ ਇਹ ਬੰਨ ਨੁਕਸਾਨਿਆ ਜਾਂਦਾ ਤੇ ਕਿੰਨੇ ਕੁ ਆਲੇ ਦੁਆਲੇ ਦੇ ਪਿੰਡਾਂ ਨੂੰ ਇਹਦਾ ਨੁਕਸਾਨ ਹੋਣਾ?
ਘੱਟ ਤੋਂ ਘੱਟ ਵੀ ਸਾਡੇ ਇੱਥੋਂ ਲਾ ਕੇ ਵੀਹ ਪੱਚੀ ਪਿੰਡਾਂ ਦਾ ਨੁਕਸਾਨ ਸੀਗਾ ਜੀ, ਬਿਲਕੁਲ ਤਬਾਹ ਹੋਣ ਦਾ ਕੰਮ ਸੀਗਾ ਜੀ।
ਅੱਛਾ। ਅੱਛਾ।
ਸਿਰਫ ਇਹ ਜਨਤਾ ਦੇ ਆਉਣ ਕਰਕੇ ਨਾ, ਦਿਨ ਨੂੰ ਪਾਣੀ ਆਉਣ ਕਰਕੇ ਸਾਡਾ ਬਚਾਅ ਹੋਇਆ।
ਜਿਸ ਤਰੀਕੇ ਦੇ ਨਾਲ ਬਾਰਿਸ਼ ਅੱਜ ਵੀ ਨਹੀਂ ਰੁਕੀ, ਹੁਣ ਵੀ ਆਪਾਂ ਗੱਲ ਕਰ ਰਹੇ ਹਾਂ ਤਾਂ ਬਰਸਾਤ ਫੇਰ ਸ਼ੁਰੂ ਹੋ ਗਈ। ਜੇ ਇਹ ਬਾਰਿਸ਼ ਲਗਾਤਾਰ ਪੈਂਦੀ ਰਹੀ ਔਰ ਪਹਾੜਾਂ ਦੇ ਵਿੱਚ ਵੀ ਮੀਂਹ ਜਿ- ਜਿਸ ਤਰੀਕੇ ਨਾਲ ਪੈ ਰਿਹਾ ਤੇ ਸਤਲੁਜ ਦਾ ਅ, ਪਾਣੀ ਦਾ ਪੱਧਰ ਡੈਮ ਤੋਂ ਜੇ ਹੋਰ ਛੱਡ ਦਿੱਤਾ ਗਿਆ ਤਾਂ ਫਿਰ ਇਸ ਬੰਨ ਨੂੰ ਤੁਸੀਂ ਮਜ਼ਬੂਤ ਜ਼ਰੂਰ ਕਰ ਰਹੇ ਹੋ, ਮੁਸ਼ਕਲਾਂ ਦਾ ਸਾਹਮਣਾ ਫਿਰ ਵੀ ਕਰਨਾ ਪੈ ਸਕਦਾ ਹੈ।
ਹਾਂਜੀ ਹਾਂਜੀ। ਨਹੀਂ, ਜੇ ਸਰ ਪਾਣੀ ਫੇਰ ਆ ਗਿਆ ਹੋਰ, ਫਿਰ ਤਾਂ ਸਾਡਾ ਨੁਕਸਾਨ ਹੀ ਨੁਕਸਾਨ ਆ।
ਹੂੰ ਹੂੰ
ਪਾਣੀ ਜਿੰਨਾ ਕੁ ਆਉਂਦਾ ਇੰਨਾ ਤਾਂ ਬਚਾਅ ਹੈਗਾ, ਵਾਧੂ ਪਾਣੀ ਦਾ ਕੋਈ ਬਚਾਅ ਨਹੀਂ। ਜਨਤਾ ਪੂਰਾ ਉਪਰਾਲਾ ਕਰਦੀ ਹੈ, ਦੇਖੋ ਸ਼ਰੇਆਮ ਲੱਗੀ ਹੋਈ ਹੈ, ਪਰ ਨਹੀਂ, ਜਦੋਂ ਪਾਣੀ ਵੱਧ ਹੋ ਗਿਆ ਫਿਰ ਤਾਂ ਬਚਾਏ ਕੋਈ ਨਹੀਂ।
ਹੂੰ ਬਚਾਈ ਕੋਈ ਨਹੀਂ।
ਨਹੀਂ ਤਾਂ ਫਿਰ ਕੋਈ ਬਚਾਅ ਨਹੀਂ।
ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਮੰਗ ਇਹੀ ਕਰਦੇ ਹਾਂ ਵੀ ਇਹਨੂੰ ਬਿਲਕੁਲ ਪੱਕਾ ਕੀਤਾ ਜਾਵੇ, ਪੱਥਰ ਲਾਇਆ ਜਾਵੇ, ਉਹ ਇਲਾਕੇ ਦਾ ਠੋਕਰਾਂ ਪੱਕੀਆਂ ਬਣ
ਪੱਥਰ ਵਗੈਰਾ ਆਵੇ।
ਹੂੰ
ਔਰ ਲੰਬਾਈ 'ਚ ਬਣ, ਘੱਟ ਤੋਂ ਘੱਟ ਵੀ ਇੱਕ ਸੌ ਦਸ ਕਿਲੋਮੀਟਰ ਦੇ ਦੂਏ ਦੇ ਹਿਸਾਬ ਨਾਲ ਹਿਸਾਬ ਨਾਲ ਇੱਕ ਸੌ ਦਸ ਦੇ ਰੇਂਜ ਤੇ ਠੋਕਰ ਬਣਾਈ ਜਾਵੇ।
ਠੋਕਰ ਬਣਾਈ ਜਾਵੇ।
ਹਾਂਜੀ ਹਾਂਜੀ।
ਅੱਛਾ ਭਾਜੀ, ਅ, ਜਿਸ ਤਰੀਕੇ ਨਾਲ ਹੁਣ ਮੰਨ ਲਓ ਪਾਣੀ ਆ ਗਿਆ ਪਿੰਡਾਂ ਦੇ ਵਿੱਚ, ਕਈਆਂ ਦੇ ਵਿੱਚ ਤਾਂ ਚੱਲ ਗਿਆ ਪਾਣੀ। ਮੈਂ ਸੁਲਤਾਨਪੁਰ ਲੋਧੀ ਜਾ ਕੇ ਆਇਆ, ਬਹੁਤ ਬੁਰਾ ਹਾਲ ਆ ਉਧਰ, ਸੋਲਾਂ ਸਤਾਰਾਂ ਪਿੰਡਾਂ ਦਾ ਕਨੈਕਟ ਟੁੱਟ ਚੁੱਕਾ ਆ ਉਹ ਉਹ ਸੁਲਤਾਨਪੁਰ ਲੋਧੀ ਦੇ ਨਾਲ।
ਟੁੱਟ ਗਿਆ। ਹਾਂਜੀ।
ਘਰ ਤਾਂ ਬਚ ਜਾਂਦੇ ਆ, ਪਾਣੀ ਉਤਰ ਜਾਊਗਾ, ਘਰ ਬਚ ਗਿਆ, ਪਰ ਜਾਇਦਾਦ ਜਲ ਜਾਂਦੀ ਸਾਰੀ। ਜਾਇਦਾਦ ਜੋ ਉਹ ਉਹ ਉਹ- ਉਹਦਾ ਨੁਕਸਾਨ ਦੀ ਭਰਪਾਈ ਕਿੱਦਾਂ ਹੋਏਗੀ? ਸਰਕਾਰ ਇੰਨੇ ਮੁਆਵਜ਼ੇ ਥੋੜ੍ਹਾ ਦੇ ਦੇਗੀ।
ਉਹ ਤਾਂ ਹੁਣ ਦੇਖੋ ਭਾਜੀ, ਸਰਕਾਰਾਂ ਨੇ ਕੀ ਕਰਨਾ, ਉਹਨਾਂ ਨੇ ਤਾਂ ਜੇ ਮੰਨ ਲਓ ਸਾਡਾ ਦਸ ਲੱਖ ਦਾ ਨੁਕਸਾਨ ਹੋਇਆ, ਸਾਨੂੰ ਦਸ ਵੀਹ ਹਜ਼ਾਰ ਰੁਪਈਆ ਦੇਣਾ, ਉਹਦੇ ਨਾਲ ਥੋੜ੍ਹੀ ਗੁਜ਼ਾਰੇ ਹੋਣੇ ਜੀ।
ਹੂੰ ਹੂੰ
ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੀ ਕਮਾਈ ਕੀਤੀ, ਉਹ ਤਾਂ ਸਭ ਕੁਛ ਹੜ ਗਿਆ ਜੀ ਉਹਨਾਂ ਦਾ, ਉਹਨਾਂ ਦੇ ਪੱਲੇ ਤਾਂ ਕੱਖ ਵੀ ਨਹੀਂ ਪੈਣਾ ਜੀ।
ਬਿਲਕੁਲ। ਹੂੰ ਹੂੰ
ਤੇ ਹੁਣ ਇੱਥੇ ਵੀ ਇਹੀ ਹਾਲ ਹੈ ਜੀ। ਇੱਥੇ ਜੇ ਨਾ ਬੰਦੇ ਸ- ਜਿਹੜੇ ਸਥਾਨਕ ਪਿੰਡ ਦੇ ਇੱਥੇ ਨਾ ਹੁੰਦੇ ਮੌਕੇ ਪਰ, ਉਹਨੂੰ ਨਾ ਪਤਾ ਲੱਗਦਾ, ਇੱਥੇ ਵੀ ਇਹੀ ਹਾਲ ਹੋਣਾ ਸੀਗਾ ਜੀ।
ਹੂੰ ਹੂੰ
ਇਹ ਤਾਂ ਬੰਦੇ ਇੱਥੇ ਸੀਗੇ, ਉਹਨਾਂ ਨੇ ਦੇਖ ਲਿਆ ਵੀ ਢੇਗਾ ਡੇਗ ਰਹੀਆਂ ਥੱਲੇ, ਉਹਨਾਂ ਨੇ ਪਿੰਡ 'ਚ ਜਾ ਕੇ ਰੌਲਾ ਪਾਇਆ ਤਾਂ ਸਾਰੇ ਇਕੱਠੇ ਹੋਏ ਜੀ।
ਅੱਛਾ, ਤੁਹਾਡੇ ਇਸ ਬੰਨ ਦਾ ਖੌਫ ਇਹ ਆ ਬਈ ਰਾਹੋਂ ਤੋਂ ਪੰਜਾਹ ਸੱਠ ਬੰਦੇ ਆਏ ਹੋਏ ਇੱਥੇ ਸੇਵਾ ਲਈ।
ਰਾਹ ਰਾਹੋਂ ਤੋਂ ਅੱਗੇ ਤੋਂ ਵੀ ਆਇਆ ਜੀ, ਆਰਡਰ ਡਾਪੜ ਤੋਂ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਰਾਹੋਂ ਦਾ ਇੱਕ ਪਾਸੇ ਕਿੱਥੇ ਫਲੋਰ ਆ ਜੀ, ਫਲੋਰ ਤੱਕ ਦੁਨੀਆ ਇੱਥੇ ਪਹੁੰਚ ਚੁੱਕੀ ਹੈ।
ਹਾਂਜੀ ਹਾਂਜੀ।
ਇਹਦਾ
ਮਤਲਬ ਇਹ ਬੰਨ ਜੇ ਟੁੱਟਦਾ ਤੇ ਉੱਥੇ ਤੱਕ ਪ੍ਰਭਾਵ ਜਾਣਾ
ਇਹਦਾ ਪ੍ਰਭਾਵ ਉੱਥੇ ਤੱਕ ਹੋਣਾ ਸੀਗਾ ਜੀ।
ਉੱਥੇ ਉੱਥੇ ਤੱਕ ਸਰ।
ਦੇਖ ਲਓ ਰਾਹੋਂ ਕਿੰਨਾ, ਹੁਣ ਜਿਹੜਾ ਮਾਛੀਵਾੜੇ ਦਾ ਰਸਤਾ ਜਾਂਦਾ ਜੀ, ਉਹ ਸਾਰਾ ਉੱਚਾ ਕਰਕੇ ਬਣਾਇਆ ਹੋਇਆ।
ਜੀ। ਹੂੰ
ਇਹ ਪਾਣੀ ਜਦੋਂ ਪਹਿਲਾਂ ਜੇ ਆਪਣਾ ਮਤਲਬ ਉਹ ਨਾ ਉੱਚਾ ਹੋਵੇ ਤਾਂ ਪਾਣੀ ਟੱਪ ਜੂਗਾ, ਹੁਣ ਇਹ ਟੱਪਣਾ ਨਹੀਂ ਹੈਗੇ, ਸਾਡੇ ਏਰੀਏ 'ਚ ਰਹਿਣਾ ਸਾਰਾ ਪਾਣੀ।
ਹਾਂ ਹਾਂ।
ਜਿੰਨੇ ਪਿੰਡ ਪੈਂਦੇ ਸਾਰੇ ਹੀ ਫਲੱਡ ਇਹਦੇ ਵਿੱਚੇ ਆ ਜਾਣੇ ਸਾਰੇ।
ਅੱਛਾ।
ਇਹਦਾ ਹਾਲ ਵੀ ਸੁਲਤਾਨਪੁਰ ਲੋਧੀ ਵਾਲਾ ਹੀ ਹੋਣਾ ਜੀ। ਜੇ ਇੱਥੋਂ ਬੰਨ ਟੁੱਟਦਾ ਨਾ, ਇਹ ਉਨਾ ਹੀ ਨੁਕਸਾਨ ਇਹ ਸਾਡੇ ਏਰੀਏ, ਨਵੇਂ ਸ਼ਹਿਰ ਏਰੀਏ ਦਾ ਹੋਣਾ ਜੀ।
ਹਾਂ, ਮਤਲਬ ਏਡਾ ਵੱਡਾ ਨੁਕਸਾਨ ਹੋਣਾ ਸੀ, ਲੋਕਾਂ ਦੀਆਂ ਜਾਨਾਂ ਜਾਣੀਆਂ ਸੀ, ਕਈ ਪਸ਼ੂ ਰੁੜ ਜਾਣੇ ਸੀ। ਮਤਲਬ ਇਹ ਹੈਰਾਨੀ ਦੀ ਗੱਲ ਆ ਕਿ ਸਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਸਿਰ ਦੇ ਉੱਤੇ ਜੂੰ ਨਹੀਂ ਰੌਂਗਦੀ ਵੀ ਲੋਕਾਂ ਦਾ ਕਿੰਨਾ ਨੁਕਸਾਨ ਹੋ ਸਕਦਾ।
ਕੋਈ ਚੈੱਕ ਕਰਨ ਵੀ ਨਹੀਂ ਆਉਂਦਾ ਜੀ।
ਹੂੰ
ਪਿਛਲੇ ਦਸ ਸਾਲ ਤੋਂ ਇੱਥੇ ਕੋਈ ਪੱਥਰ ਦੀ ਗੱਡੀ ਨਹੀਂ ਆਈ ਜੀ, ਕੋਈ ਇੱਕ ਪੱਥਰ ਵੀ ਨਹੀਂ ਨਵਾਂ ਆਇਆ।
ਹੂੰ
ਜਦ ਕਿ ਪਹਿਲੀਆਂ ਸਰਕਾਰਾਂ ਸੀਗੀਆਂ ਉਦੋਂ ਪੱਥਰ ਆਉਂਦਾ ਸੀਗਾ ਬਕਾਇਦਾ, ਬੰਨ੍ਹ ਲੱਗਦੇ ਸੀਗੇ, ਤਾਰ ਪੈਂਦੀ ਸੀਗੀ, ਜਾਲ ਬੰਨ੍ਹ ਕੇ, ਜਿੱਦਾਂ ਹੁਣ ਆਪਾਂ ਨੇ ਜਾਲ 'ਚ ਥੈਲੇ ਪਾ ਰਹੇ ਆ, ਐਦਾਂ ਪੱਥਰ ਪਾਏ ਜਾਂਦੇ ਸੀਗੇ, ਉਹ ਪਾਣੀ ਨੂੰ ਰੋਕਦੇ ਤੇ।
ਹਾਂਜੀ ਹਾਂਜੀ।
ਹੁਣ ਇੱਥੇ ਆਉਂਦਾ ਹੀ ਕੁਛ ਨਹੀਂ ਜੀ। ਜਿਹੜਾ ਪੁਰਾਣੇ ਟਾਈਮ ਦਾ ਬੰਨ ਕਿੰਨਾ ਕੁ ਚਿਰ ਖੜ ਲੂਗਾ ਜੀ ਉਹ?
ਕਿੰਨਾ ਚਿਰ ਖੜ ਜੂਗਾ?
ਆਹ ਦੇਖੋ, ਆਹ ਦੇਖੋ ਕੈਮਰੇ ਨਾਲ ਤੋਂ ਦੇਖੋ, ਬੰਨ ਜਿਹੜੇ ਪਹਿਲਾਂ ਲੱਗੇ ਆ ਨਾ, ਪੱਥਰ ਲੱਗੇ ਆ, ਉਹ ਦਿਖਾਓ
ਅਕਸਰ ਰੇਤਾ ਹੀ ਇਹ ਖਰੀ ਜਾਂਦਾ ਜੀ,
ਜੀ ਜੀ
ਜਰਾ।
ਉਹ ਵੀ ਸਾਰੇ ਵਿੱਚ ਡਿੱਗ ਰਿਹਾ ਜੀ।
ਉਹ ਦੇਖੋ ਪਹਿਲਾਂ ਲੱਗਿਆ ਆ, ਇਹਦੀ ਇਸ ਕਰਕੇ ਥੋੜਾ ਬਚਾਅ ਆ, ਨਹੀਂ ਤਾਂ ਬੰਨ ਇਹ ਖਤਮ ਸੀਗਾ।
ਹਾਂਜੀ ਹਾਂ, ਇਹ ਪਹਿਲੇ ਵਾਲੇ।
ਹੁਣ ਦੇਖੋ ਇਹ ਸਾਰਾ ਵਿੱਚ ਗਿਰ ਗਿਆ ਜੀ।
ਹਾਂ ਹੂੰ
ਹੁਣ ਗਾਂ ਅੱਗੇ ਵਾਸਤੇ ਵੀ ਸਾਨੂੰ ਪਲੈਨਿੰਗ ਕਰਨੀ ਪੈਣੀ ਹੈ, ਸਰਕਾਰਾਂ ਦੇ ਰੋਲ ਹੁੰਦੇ ਆ, ਇਹਨਾਂ ਨੂੰ ਪਲੈਨਿੰਗ ਕਰਨੀ ਪੈਂਦੀ ਹੈ ਜੀ।
ਹਾਂ,
ਬਰਸਾਤ ਆਉਣ ਤੋਂ ਪਹਿਲਾਂ ਪੱਥਰ ਆਵੇ, ਉਹਦੀ ਬਣਾਈ ਹੋਵੇ, ਪਾਣੀ ਵਿੱਚ ਆਵੇ ਜੀ।
ਬਿਲਕੁਲ,
ਜੇ ਇੱਥੇ ਹੁਣ ਪੱਥਰ ਹੈ ਨਹੀਂ, ਕੋਈ ਰਸਤਾ ਹੈ ਨਹੀਂ, ਹੁਣ ਪਾਣੀ ਨੇ ਤਾਂ ਪਿੰਡ ਵੱਲੋਂ ਹੀ ਆਉਣਾ ਜੀ।
ਇੱਕ
ਪਿੰਡਾਂ ਨੂੰ ਆਉਣਾ।
ਸਰ ਇੱਕ ਗੱਲ ਹੋਰ, ਜਿਹੜੀ ਮਾਈਨਿੰਗ ਕਰਦੇ ਆ, ਮਾਈਨਿੰਗ ਦੀ ਇਹ ਪਰਚੀ ਲਾਉਂਦੇ ਆ, ਪਰਚੀ ਲਾਣੀ ਨਹੀਂ ਚਾਹੀਦੀ।
ਹਾਂ
ਜਿਹੜੇ ਹੈਗੇ ਪਿੰਡਾਂ ਦੇ ਲੋਕ, ਉਹਨਾਂ ਨੂੰ ਕਹੇ ਵੀ ਪਰਚੀ ਬੰਦ, ਇਸ ਪਬਲਿਕ ਦੇ ਹੱਥ ਦੇ ਸਾਰਾ ਕੁਝ। ਦਰਿਆ ਦਾ ਆਪ ਹੀ ਟੁੱਟ ਸਕਦਾ ਜੀ, ਮਿੱਟੀ ਚੱਕਦੇ ਆ, ਗੌਂ ਟਿੱਪਰ ਭਰ ਭਰ ਜਾਈ ਜਾਂਦੇ ਆ, ਪੈਸੇ ਤਾਂ ਉਹ ਆਪ ਕਮਾ ਰਹੇ ਜੀ।
ਹੂੰ ਹੂੰ ਤੁਹਾਡੇ ਤਾਂ ਇੱਧਰਲੇ ਇਲਾਕੇ ਦੇ ਵਿੱਚ ਮਾਈਨਿੰਗ ਦਾ ਬੜਾ ਰੌਲਾ ਰਹਿੰਦਾ, ਅਸੀਂ
ਬਹੁਤ ਜ਼ਿਆਦਾ ਜੀ,
ਬਹੁਤ ਰੌਲਾ,
ਖਬਰਾਂ ਦੇਖਦੇ ਹਾਂ
ਬਹੁਤ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ
ਉਹਦਾ ਚੱਕਰ ਜ਼ਿਆਦਾ ਹੈ ਜੀ, ਉਹਦੇ
ਜ਼ਿਆਦਾ, ਬਹੁਤ ਜ਼ਿਆਦਾ।
ਹੈਂ
ਚੱਕਰ ਕਰਕੇ ਜ਼ਿਆਦਾ ਇਹ ਹੋ ਰਿਹਾ ਜੀ।
ਉਹਦੇ ਜ਼ਿਆਦਾ ਕਰਕੇ ਜਿਹੜਾ ਹੜ੍ਹ ਵੀ ਆਦਾ ਉਹਦੇ ਦੀ ਆਇਆ ਜੀ,
ਉਹਦੇ ਕਰਕੇ ਆਉਂਦਾ
ਮਾਈਨਿੰਗ ਦੇ ਕਰਕੇ।
ਮਾਨੇ ਕਰਕੇ।
ਮਾਈਨਿੰਗ ਕਰਕੇ। ਮਾਈਨਿੰਗ ਬੰਦ ਹੋਣੀ ਚਾਹੀਦੀ ਆ। ਜਿਹੜੇ ਪਿੰਡਾਂ ਦੇ ਲੋਕ ਉਹਨਾਂ ਨੂੰ ਕਹੇ ਬੰਨ ਉੱਚੇ ਕਰੋ, ਇਹ ਟੋਆ ਜਿਹੜਾ ਡੂੰਘਾ ਹੋਵੇ ਚ ਪਾਣੀ ਵਿੱਚੋਂ ਨਿਕਲ ਜਾਵੇ, ਪਬਲਿਕ ਤਾਂ ਬਚ ਸਕਦੀ, ਨਹੀਂ ਤਾਂ ਇਸ ਹਿਸਾਬ ਨਾਲ ਕੋਈ ਪਬਲਿਕ ਦਾ ਜੀਣਾ ਹਰਾਮ ਹੋਇਆ ਪਿਆ।
ਹੂੰ ਹੂੰ ਜਿਹੜੇ ਲੋਕ ਦਿਨ ਰਾਤ ਪਿੰਡਾਂ ਨੂੰ ਬਚਾਉਣ ਦੇ ਲਈ ਮਿਹਨਤ ਕਰ ਰਹੇ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਹੈ,
ਹੂੰ ਠੀਕ ਹੈ
ਉਹ ਜੀ ਕੀ ਕਰਾਂਗੇ, ਦੇ ਕੁਛ ਦੇਣ ਜੋਗੇ ਜੀ ਹੈ ਨਹੀਂ ਕੁਛ ਵੀ, ਕਿਉਂਕਿ ਅਸੀਂ ਤਾਂ ਆਪ ਉੱਦਾਂ ਦੇ ਆ।
ਜੀ ਜੀ ਜੀ
ਉਹ ਜਿਹੜੀ ਜਨਤਾ ਸੇਵਾ ਕਰਦੀ ਆ, ਉਹਦਾ ਵਾਹਿਗੁਰੂ ਨੂੰ ਫਲ ਦੇਵੇ ਬਸ।
ਹਾਂ, ਮੈਂ ਪਿੱਛੇ ਦੇਖ ਰਿਹਾ ਸੀ ਕਿ ਉਹ ਉੱਥੇ ਜਾਲ ਬੰਨਿਆ ਜਾ ਰਿਹਾ ਤੇ ਇੱਕ ਡਾਕਟਰ ਲੱਗਾ ਹੋਇਆ ਜਾਲ ਬੰਨਣ, ਕਿਸੇ ਪਿੰਡ ਦਾ ਡਾਕਟਰ ਆ ਉਹ, ਤੇ ਹਾਂ ਉਹ ਕਹਿੰਦੇ ਵੀ ਮੇਰੇ ਕਲੀਨਿਕ
ਕਈ ਸੀਨੀਅਰ ਬੰਦੇ ਵੀ ਜੋ ਹੁੰਦਾ ਕਰਦੇ ਆ ਜੀ,
ਜੋ ਵੀ
ਤੇ ਮੈਨੂੰ ਫੋਨ ਆਉਂਦੇ ਆ ਵੀ ਮਰੀਜ਼ ਆਏ ਆ, ਮਤਲਬ ਮੈਂ ਉਹਨਾਂ ਦਾ ਨੁਕਸਾਨ ਕਰ ਰਿਹਾ, ਪਰ ਮੈਂ ਇੱਥੋਂ ਨਹੀਂ ਜਾ ਸਕਦਾ।
ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ।
ਕਰਦੇ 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 ਬਹੁਤ ਜ਼ਿਆਦਾ।
ਪਤਾ ਕਿੱਦਾਂ ਜੀ, ਹੁਣ ਸਾਰੇ ਇਹੀ ਘਰੋਂ ਸੋਚ ਕੇ ਆਂਦੇ ਵੀ ਮੈਂ ਉੱਥੇ ਸੇਵਾ ਕਰਨੀ ਜਾ ਕੇ।
ਜੀ
ਹੁਣ ਜੇ ਇਹ ਤੋਂ ਬੜੀ ਸੇਵਾ ਕਿਹੜੀ ਹੈ ਜੀ?
ਬਿਲਕੁਲ ਬਿਲਕੁਲ।
ਹੁਣ ਕਿੰਨੇ ਪਿੰਡਾਂ ਦਾ ਬਚਾਅ ਹੋ ਰਿਹਾ, ਜਾਨਾਂ ਹੀ ਬਚ ਰਹੀਆਂ, ਉਹੀ ਤਾਂ ਗੱਲ ਹੈ ਜੀ।
ਇਹ ਤੁਸੀਂ ਜਾਨਾਂ ਬਚਾ ਰਹੇ ਹੋ ਤੁਸੀਂ, ਇਹ ਜਾਨਾਂ ਬਚਾ ਰਹੇ ਹੋ ਤੁਸੀਂ।
ਹੁਣ ਕਿੰਨੇ ਪਿੰਡਾਂ ਦਾ ਬਚਾਅ ਹੋ ਰਿਹਾ ਇਸ ਕਰਕੇ ਜੀ, ਤਾਂ ਕਰਕੇ ਸਾਰੇ ਛੋਟੇ ਤੋਂ ਲੈ ਕੇ ਬੜੇ ਤੱਕ ਸਾਰੇ ਹੀ ਇੱਥੇ ਸੇਵਾ ਕਰ ਰਹੇ ਆ ਜੀ।
ਹੂੰ ਹੂੰ ਬਿਲਕੁਲ ਬਿਲਕੁਲ।
ਇੱਕ ਸਰ ਜਿਹੜੀ ਰਾਹੋਂ ਵਾਲੀ ਸੜਕ ਆ ਨਾ, ਉਹਦੇ ਵਿੱਚ ਪੁਲੀਆਂ ਛੋਟੀਆਂ ਆ, ਜੇ ਕਿਤੇ ਪਾਣੀ ਦਾ ਵਹਾਅ ਇੱਧਰ ਹੋ ਜਾਵੇ ਸਾਡੇ ਏਰੀਏ 'ਚ ਨੂੰ,
ਹੂੰ ਹੂੰ
ਉਹ ਪਾਣੀ ਝੱਲਣਾ ਨਹੀਂ ਪੁਲੀਆਂ ਨੇ ਜੀ।
ਇਹ ਪਾਣੀ ਨਾ ਤਿੰਨ ਮਹੀਨੇ ਨਹੀਂ ਸੁੱਕ ਸਕਦਾ।
ਓ ਹੋ ਹੋ, ਅੱਛਾ।
ਹਾਂ, ਇੰਨੀ ਮਤਲਬ ਸਾਨੂੰ ਇਹ ਪਾਣੀ ਦਾ ਮਾਰ ਪੈਣੀ ਆ।
ਉਹ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਇੱਥੇ ਲੋਕ ਨੇ ਉਹਨਾਂ ਦੇ ਵੱਲੋਂ ਜੀ ਜਿਹੜੀਆਂ ਇੱਥੇ ਇਹ ਦੱਸਿਆ ਜਾ ਰਿਹਾ ਉਹਨਾਂ ਦੇ ਵੱਲੋਂ ਕਿ ਕਿੰਨਾ ਪ੍ਰਭਾਵ ਪੈਣ ਵਾਲਾ ਹੈ ਇਸ ਬੰਨ੍ਹ ਦੇ ਟੁੱਟਣ ਦੇ ਨਾਲ। ਮਤਲਬ ਲੋਕ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਨੇ ਕਿ ਇਸ ਬੰਨ੍ਹ ਦੇ ਟੁੱਟਣ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵ ਪੈਣਾ ਸੀ, ਪਰ ਕੀ ਕਾਰਨ ਹੈ ਕਿ ਪ੍ਰਸ਼ਾਸਨ ਪਹਿਲਾਂ ਹੀ ਇਹ ਇਹਨਾਂ ਚੀਜ਼ਾਂ ਦੇ ਬਾਰੇ ਪੁਖਤਾ ਇੰਤਜ਼ਾਮ ਕਿਉਂ ਨਹੀਂ ਕਰਦਾ? ਲੋਕ ਇਹਦੇ ਬਾਰੇ ਸਮਝਦੇ ਨੇ ਕਿ ਇਹਦੇ ਨਾਲ ਕਿੰਨਾ ਨੁਕਸਾਨ ਹੋਣਾ ਸੀ, ਕਿੰਨੇ ਪਿੰਡ ਰੁੜ ਜਾਣੇ ਸੀ, ਕਿੰਨੇ ਲੋਕਾਂ ਦਾ ਨੁਕਸਾਨ ਹੋਣਾ ਸੀ, ਜਾਨਾਂ ਜਾਣੀਆਂ ਸੀ, ਕਈ ਪਸ਼ੂ ਰੁੜ ਜਾਣੇ ਸੀ, ਪਿੰਡਾਂ ਦਾ ਨੁਕਸਾਨ ਹੋਣਾ ਸੀ, ਜਾਇਦਾਦਾਂ ਦਾ ਨੁਕਸਾਨ ਹੋਣਾ ਸੀ। ਜੇ ਲੋਕ ਇਹ ਚੀਜ਼ਾਂ ਸਮਝਦੇ ਆ ਤਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਚੀਜ਼ਾਂ ਦੇ ਉੱਤੇ ਪਹਿਲ ਕਦਮੀ ਕਰਨੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਸੀਆਂ ਸਥਿਤੀਆਂ ਨਾ ਬਣਨ। ਇਹ ਅੱਜ ਦੀ ਗੱਲ ਨਹੀਂ ਹੈ ਕਿ ਅੱਜ ਮੀਂਹ ਪੈ ਗਿਆ, ਅੱਜ ਬਚਾਅ ਹੋ ਗਿਆ।
ਅਗਲੇ ਸਾਲ ਵੀ ਬਰਸਾਤਾਂ ਹੋਣੀਆਂ, ਅਗਲੇ ਸਾਲ ਵੀ ਹੜ੍ਹ ਵਰਗੇ ਮਾਹੌਲ ਬਣ ਸਕਦੇ ਆ, ਪਰ ਜੇ ਅਸੀਂ ਇਹਨਾਂ ਲੋਕਾਂ ਦੀਆਂ ਜਾਨਾਂ ਬਚਾਉਣਾ ਚਾਹੁੰਦੇ ਆ, ਇਹਨਾਂ ਲੋਕਾਂ ਦੀ ਜਾਇਦਾਦਾਂ ਨੂੰ ਬਚਾਉਣਾ ਚਾਹੁੰਦੇ ਆ, ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਹਦੇ ਲਈ ਇੱਕ ਸਾਲ ਦੇ ਵਿੱਚ ਆਉਣ ਵਾਲੀਆਂ ਅਗਲੀਆਂ ਬਰਸਾਤਾਂ ਤੋਂ ਪਹਿਲਾਂ ਕੋਈ ਐਸੇ ਪੁਖਤਾ ਇੰਤਜ਼ਾਮ ਕਰਨੇ ਚਾਹੀਦੇ ਨੇ। ਸਰਕਾਰ ਨੂੰ ਐਸਾ ਕੰਮ ਕਰਨਾ ਚਾਹੀਦਾ ਹੈ ਕਿ ਸਰਕਾਰ ਚਾਹੇ ਰਵੇ ਚਾਹੇ ਜਾਵੇ, ਪਰ ਇਹ ਪਿੰਡਾਂ ਦੇ ਲੋਕ ਉਹਨਾਂ ਨੂੰ ਹਮੇਸ਼ਾ ਯਾਦ ਰੱਖਣ ਕਿ ਫਲਾਨੀ ਸਰਕਾਰ ਦੇ ਟਾਈਮ ਦੇ ਵਿੱਚ ਆ ਪੱਕਾ ਕੰਮ ਹੋਇਆ ਸੀ ਤੇ ਅੱਜ ਅਸੀਂ ਸੌਖੇ ਹੋ ਗਏ ਹਾਂ। ਸੋ ਅਸੀਂ ਉਮੀਦ ਕਰਾਂਗੇ ਕਿ ਸਰਕਾਰ ਨੂੰ ਇਹਦੇ ਵੱਲ ਖਾਸ ਧਿਆਨ ਜਿਹੜਾ ਉਹ ਦੇਣਾ ਪਏਗਾ।